ਭਗਤ ਸਿਆ ਮੈਂ ਤੂੰ ਨਹੀਂ ਹੋ ਸਕਦਾ ਖੇਤ ਚ ਮਾਰੀ ਗਈ ਫਸਲ ਸ਼ਾਹੂਕਾਰ ਦੇ ਪੈਰੀ ਰੁਲਦੀ ਬਾਪੂ ਦੀ ਪੱਗ ਪਿਓ ਦੀ ਦਰਖਤ ਨਾਲ ਲੰਮਕਦੀ লাশ ਵਾਲਾ ਸੁਪਨਾ ਨੀਂਦ ਖੁੱਲੀ ਤੇ ਅੱਖਾਂ ਬੰਦ ਹੋਣ ਤੱਕ ਫਿਕਰਾਂ ਵਿਚਾਰਾਂ ਦੀ ਸਾਨ ਨੂੰ ਤਿੱਖਾ ਨਹੀਂ ਹੋਣ ਦਿੰਦੀਆਂ ਇਸੇ ਲਈ ਭਗਤ ਸਿਆ ਮੈਂ ਤੂੰ ਨਹੀਂ ਹੋ ਸਕਦਾ ਬੇਰੋਜ਼ਗਾਰ ਯਾਰ ਦੀ ਮੋਡਿਆਂ ਤੇ ਲਾਸ਼ ਕਾਬਲੀਅਤ ਦਾ ਚੰਦ ਪੈਸਿਆਂ ਬਦਲੇ ਵਫਾਰ ਉੱਚੀਆਂ ਇਮਾਰਤਾਂ ਚ ਮਿਹਨਤ ਦੇ ਲੋਟ ਨਿੱਕੀ ਭੈਣ ਦੇ ਹੱਥ ਪੀਲੇ ਕਰਨ ਦਾ ਖਿਆਲ ਮੇਰਾ ਵੀ ਜੀ ਕਰਦਾ ਇਨਕਲਾਬੀ ਬਣ ਜਾਾਂ ਮੈਥੋਂ ਜ਼ੁਲਮ ਦੀ ਇੰਤਹਾ ਸਹਿ ਨਹੀਂ ਹੁੰਦੀ ਇਸ ਲਈ ਪਗਰਸਿਆ ਮੈਂ ਤੂੰ ਨਹੀਂ ਹੋ ਸਕਦਾ ਤੂੰ ਜਾਬਰਾਂ ਦਾ ਤਕੜਾ ਹੋ ਕੇ ਕੀਤਾ ਟੱਕਰਾ ਤੂੰ ਗੋਰਿਆਂ ਤੋਂ ਆਜ਼ਾਦ ਕਰਵਾਇਆ ਮੈਂ ਚਿੱਟੇ ਦਾ ਗੁਲਾਮ ਹੋ ਗਿਆ ਤੂੰ ਵਿਚਾਰਾ ਨਾਰਾ ਦੁਨੀਆ ਬਦਲਣ ਨਿਕਲਿਆ ਮੈਂ ਹਥਿਆਰ ਚੁੱਕ ਗੈਂਗਸਟਰ ਬਣ ਗਿਆ ਜ਼ਲਤ ਨੇ ਮੈਨੂੰ ਤੋੜਿਆ ਤੁਰ ਅੰਦਰ ਤੱਕ ਇਸੇ ਲਈ ਭਗਤ ਸਿੰਘ ਮੈਂ ਤੂੰ ਨਹੀਂ ਬੁਸਕਦਾ ਲਾਹੌਰ ਤੋਂ ਲੰਡਨ ਤੱਕ ਧਮਕ ਸੀ ਤੇਰੀ ਤੈਨੂੰ ਭਾਗਾਂ ਵਾਲੇ ਨੂੰ ਮਿਲਿਆ ਸੂਰਮਿਆਂ ਦਾ ਸਾਥ ਉਹ ਜਏ ਸੂਰਮੇ ਅੱਜ ਵੀ ਵਿਦੇਸ਼ਾਂ 'ਚ ਵਿਚਰਦੇ ਨੇ ਤੇਰੀ ਸੋਚ ਦੇ ਪਸਾਰ ਲਈ ਨਹੀਂ ਸਗੋਂ ਰੋਟੀ ਦੇ जुगाੜ ਲਈ ਮੁਲਕ ਅੱਜ ਵੀ ਤੇਰੇ ਸੁਪਨਿਆਂ ਵਾਲਾ ਨਹੀਂ ਬਣਿਆ ਹਾਲਾਤ ਮੈਨੂੰ ਵੀ ੱਟਣ ਲੱਗੇ ਬੇਗਾਨੀ ਧਰਤੀ 'ਤੇ ਇਸ ਲਈ ਪਗਦਸਾਂ ਮੈਂ ਤੂੰ ਨਹੀਂ ਹੋ ਸਕਦਾ ਇਸ ਲਈ ਪਗਦਸਾਂ ਮੈਂ ਤੂੰ ਨਹੀਂ ਹੋ ਸਕਦਾ